ਹੋ ਗਿਆ ਤੇ ਲੇਡੀ ਜੱਟ ਜਿਹਨੂੰ ਅਮਰਸਰ ਰਿਪੋਰਟ ਕੀਤਾ ਜਾ ਰਿਹਾ ਕੀ ਹੈ ਸਾਰਾ ਮਾਮਲਾ ਹਾਂਜੀ ਉਹ ਜਿਹੜੀ ਗੋਲੀ ਚੱਲੀ ਆ ਜਿਹਦੇ ਚ ਇੱਕ ਦੀ ਡੈਥ ਹੋ ਗਈ ਆ ਉਹਦੇ ਮਿਸ ਜਿਹੜੇ ਆ ਉਹ ਹਸਪੀਟਲ ਐਡਮਿਟ ਆ ਇਹ ਐਫ ਆਈ ਆਰ ਅਜ ਹੋ ਗਈ ਆ ਬਾਕੀ ਤਫਤੀਸ਼ ਜਿਹੜੀ ਚੱਲ ਰਹੀ ਆ ਜੋ ਵੀ ਬੰਦੇ ਹੋਣਗੇ ਉਹਨਾਂ ਤੇ ਜ਼ਰੂਰ ਜਿਹੜਾ ਵਾ ਰੈਸਟੋਰੈਂਟਾਂ ਦੀ ਭਾਈ ਚੋਗੀ ਫਸਟ ਇਨਵੈਸਟੀਗੇਸ਼ਨ ਕੀ ਰੱਖਦਾ ਕੀ ਹੋ ਸਕਦਾ ਦੇਖੋ ਪਿੰਡਾਂ ਦਾ ਹੈਗਾ ਵਾ ਮੈਟਰ ਜੋ ਵੀ ਹੈਗਾ ਹੋ ਸਕਦਾ ਜ਼ਮੀਂਦਾ ਵੀ ਮੈਟਰ ਹੋ ਸਕਦਾ ਉਹਦੇ ਕਰਕੇ ਪ੍ਰੋਬਲਮ ਆਈ ਆ ਮੈਂ ਸੁਖੰਤਾ ਸਿੰਘ ਹਾਂ ਜੀ। ਸਤਿ ਸ਼੍ਰੀ ਅਕਾਲ। ਉਹ ਕਿਹੋ ਜਿਹਾ ਹੈ? ਤੇ ਕਾਰ ਸੌਣ ਸਿੰਘ ਅਧਾਲਦ ਜੀ ਉਹਨਾਂ ਦੀ ਰਤੀ ਘੋੜੀਆਂ ਇਹਨਾਂ ਵੱਡੀਆਂ। ਤੇ ਸਾਡਾ ਬੰਦੇ ਦੀ ਕੀ ਸਾਥੀ ਗਿਆ। ਤੇ ਬਹੁਤ ਮਾੜੀ ਗੱਲ ਹੋਈ ਹੈ। ਪਵਾਕ ਉਹਨਾਂ ਦੇ ਇੱਕ ਬੇਟਾ ਉਹ ਵੈਰ ਪਰਮਸਰਿੰਗ ਤਾਜਕਾਰ ਇੱਥੇ ਆਇਆ ਬਈ। ਇੱਕ ਬੇਟੀ ਉਹ ਵੀ ਆਈ ਹੈ। ਇਹ ਉਹ ਕਿਹੋ ਜਿਹਾ ਹੈ? ਇਹ ਬਸ ਆਤਰ 9 ਵਜੇ ਦੇ ਕਰੀਬ ਸਮਾਂ ਆਏਗਾ। ਤੇ ਜਿਹੜਾ ਸੀ ਉਹ ਕਰਕੇ ਨਾ ਟੇ ਲੰਗਰ ਲੱਗਦਾ ਭੱਠੇ ਦੇ ਬੜਾ ਉੱਥੇ ਛੋਲਾ ਸਦਰ ਚ ਬੰਨਵੇ ਚ ਉਥੋਂ ਉਹ ਦੇ ਸਵੇਰੇ ਸੀ ਉਹ ਤੇ ਕਰਨ ਦੇ ਦੋਈ ਜੀ ਉਹ ਸ਼ਾਮੀ ਨੌ ਕੁ ਜਿਹਾ ਸਤ ਰੇ ਤੇ ਉਹਦੇ ਰਸਤੇ ਤੋਂ ਵੇਖੋ ਇਤ ਬੁਰਲਾ ਮੋੜ ਪਹਿਲਾ ਮੋੜ ਜਣਾਉਂਦਾ ਨਾ ਉਥੇ ਮੋਟਰ ਰਿਆ ਕੇ ਦੇ ਗੰਬੀ ਲੱਗ ਗਿਆ ਤੇ ਉਥੇ ਉਹ ਪਹਿਲੋ ਕੁ ਖੁਰੋ ਤੇ ਤਾਗ ਲਾ ਗੇ ਜਦੋਂ ਘਾਇਰ ਨੌਂ ਡੇ ਕਰੀ ਉਹਨਾਂ ਨੇ ਡਾਕੀ ਰੋਥੇ ਗੋਰੀਆਂ ਮਾਤੀਆਂ ਤੇ ਆ ਆ ਭੱਜ ਗਿਆ ਕਣਕ ਵਿੱਚੋਂ ਵੀਰਾ ਪਰ ਮਾਤਾ ਜੀ ਨੇ ਤਾਂ ਉਹ ਤਾਂ ਮੁਕਰੇ ਚ ਗੌਰ ਲੱਗ ਜਗੇ ਨਹੀਂ ਇਹ ਵੀ ਪਿੰਡ ਆਇ ਤੇ ਪਿੰਡੋਂ ਬਾਹਰੋਂ ਸੁਣ ਰਹੇ ਮਗਰੋਂ ਇਹ ਇਹ ਤੋਂ ਉਹਨਾਂ ਦੀ ਵਾਈਫ ਦਾ ਸਕਦੀ ਜੰਨੇ ਗੋਰੀ ਗੋਲੀਆਂ ਵੱਜੀਆਂ ਉਹ ਹੋਰ ਸਰ ਲੈ ਗਏ ਤੇ ذات ਪੀਰ ਦੀਆਂ ਅਸੀਂ ਬਟਾਲੇ ਹੀ ਜਰੋਹੀ ਗਏ ਉਹ ਉਹਨਾਂ ਰੈਫਰ ਕਰਤਾ ਸੀ ਮਸਰ ਉਹਦੀ ਬੇਟੀ ਫੇ ਲੈ ਆਗੇ ਚਾਲ ਮੈਂ ਮਾਰੀ ਉਹਨਾਂ ਦਾ ਤੇ ਉਹਨੂੰ ਮਾਰ ਕੇ ਉਹਨਾਂ ਨੂੰ ਪਤਾ ਉਹ ਬਾਜ ਕਿੱਥੇ ਖੜਿਆ ਮਸਰ ਰਾਹ ਉਹ ਨਾ ਦੱਸ ਮੈਂ ਇਹ ਰੱਖ ਦਿੱਤਾ ਨਾ ਅੱਗੇ ਇਹ ਪ੍ਰਮਾਤਮਾ ਜਾਣਦਾ ਚਾਹੇ ਉਹਨੇ ਵਾਈਫ ਜਾਣਦੀ ਕੋ ਨਾਲ ਸੀ ਬਿਲਕੁਲ ਮਗਰ ਬੀਟੀ ਸੀ ਮੁਰਦਾ ਜੀ ਜੇ ਹਾਤੇ ਰਾਤੀ ਮੋਕੇ ਤੇ ਫੜੇ ਪੁਲਿਸ ਸਾਡੇ ਹੁੰਦੇ ਆ ਤੇ ਉਹ ਤੋਂ ਵੱਧ ਜੀ ਕੋਤੇ ਸਟਰੀਟ ਚ ਹੋਵੇ ਉਹ ਵੱਖਰੀ ਗੱਲ ਨੂੰ ਸਾਡਾ ਭਾਈ ਵਾਰੀ ਮੇਰੀ ਹੋਣੀ ਕੋ ਮੈਨੂੰ ਧਮਕੀ ਮਿਲੀ ਪਈ ਲੂ ਬਾਹਰ ਦੇ ਵਿਦੇਸ਼ੀ ਨੰਬਰ ਤੋਂ ਇਹ ਸੀਰੀਅਲ ਨੰਬਰ ਹੈ ਪੂਰਾ ਕਾਰਨ ਇਹ ਹੈ ਵੀ ਸਾਡੇ ਪਿੰਡ ਮੇਰੀ ਮੈਂ ਬਣਿਆ 15 10 26 ਨੂੰ ਸਭੰਜ ਇਹ ਤੋਂ ਪਹਿਲਾਂ ਜਿਹੜੀ ਟਰਮ ਲੰਗੀ ਆ ਨਾ ਸਾਡੇ ਪਿੰਡ 1 ਕਰੋੜ ਦੇ ਕਰੀਬ ਦਾ ਫਲਾ ਹੋਇਆ ਹੈ ਗ੍ਰਾਂਟ ਚ ਇਹ ਕੈਸ਼ ਬੁੱਕ ਤੋਂ ਮੈਂ ਵੇਖਿਆ ਮੈਨੂੰ ਪਰਾਣੀ ਮਿਲੀ ਹੈ ਮੈਂ ਉਹਦੀ ਲਿਖਤੀ ਸ਼ਿਕਾਇਤ ਕੀਤੀ ਹੈ ਵੀਡੀਓ ਬਟਾਲਾ ਨੂੰ ਡੀਡੀਪੀ ਨੂੰ ਡੀਡੀਪੀ ਕਲਾਫਰ ਨੂੰ ਏਡੀਸੀ ਡੀ ਕਲਾਫਰ ਨੂੰ ਪਿੰਡੂ ਵਿਕਾਸ ਤੇ ਪੰਚਾਇਤ ਮੈਂ ਮੇਰੇ ਕੋ ਯਾਦ ਨੂੰ ਮੋਕਮਾ ਤਰੀ। ਉਹ ਇਨਕੁਆਰੀ ਮੈਂ ਕਰਾਉਣ ਵਾਸਤੇ ਖਾਸ ਗੱਡੀਆਂ ਸੀ। ਉਹ ਤੋਂ ਬਰ ਮੇ ਵਿਦੇਸ਼ੀ ਨੰਬਰ ਰਿਜੀਸਟਰ ਨੰਬਰ ਆ। ਮੇਰੇ ਕੋ ਨੰਬਰ ਪੀਕ ਰਿਕਾਰਡਿੰਗ ਹੋ ਗਈ ਆ। ਉਹ ਤੇ ਮੈਂ ਤਮਕੀ ਮੇਰੀ ਵੀ ਤੂੰ ਕੋਈ ਜਾਜ ਨਹੀਂ ਕਰਵਣੀ। ਕੋਈ ਪਿਛਲੇ ਵਿਕਾਸ ਦਾ ਪੇਂਟ ਕੋਈ ਨਹੀਂ ਕਰਨਾ। ਤੇ ਨਿਰਦੇਸ਼ ਨੂੰ ਗਭੀਤ ਦੀ ਜੁਗਤ ਨੇ ਵਾਰਗੇ। ਇਹ ਮੈਂ ਨਹੀਂ ਚਾਹਦਾ ਸਾਥੀ। ਤੇ ਉਹਦੀ ਮੈਂ ਲਿਖਤੀ ਸ਼ਿਕਾਇਤ ਰਿਜੀਸਟਰ ਨੰਦੀਆ ਪੜਾੜੇ। ਉਹ ਮਾਰ ਕੋਗੇ ਦਾ ਖਾਸ ਤੇ ਸੀਐਸਟਾਪ ਦਾਣਾ ਮੜੀ ਬਟਾਲਾ ਜਿਹੜਾ ਉਹਨਾਂ ਕੋਈ ਹੈ ਉਹਨੇ ਰਿਕਾਰਡਿੰਗ ਭੇਜੀ ਆ ਮੈਂ ਲਿਖਤੀ ਵੀ ਦਿੱਤਾ ਕੋਈ ਹੋਰ ਜੇ ਕਾਰਨ ਹੋ ਸਕਦਾ ਕੋਈ ਵਾਰੀ ਮੈਸੇਜ ਤਾਂ ਕਿ ਮੈਨੂੰ ਮਿਲੀ ਹੀ ਮੇਰੇ ਕੋਲ ਰਿਕਾਰਡਿੰਗ ਆ ਪਰ ਉਹ ਨਹੀਂ ਸੁਣਾ ਸਕਦਾ ਤੁਹਾਨੂੰ ਫੋਨ ਚ ਹੈਗੀ ਆ ਤੇ ਪਹਿਲੀ ਵਾਰ ਮੈਂ ਰਿਕਾਰਡਿੰਗ ਹੀ ਕੀਤੀ ਜੋ ਦੋਰੇ ਦੇ ਤਾਉ ਗੇ ਵੀ ਮੈਂ ਰਿਕਾਰਡਿੰਗ ਕੀਤੀ ਤੇ ਇਹ ਮੇਰੇ ਨਾਲ ਹਰ ਤਾਂ ਜਾਂਦਾ ਜਿਹਨੇ ਐਸਾ ਵੀ ਅੰਦਰ ਕਰ ਉਹ ਰਿਣੀ ਮੇਂ ਨਾਲ ਗਿਆ ਵਾ ਬਾਚੀ ਇਹ ਤਾਂ ਪਪੰਗਿਆ ਦਾ ਨਾਮ ਨਹੀਂ ਬਟਾਲਾ ਉਹ ਉਹ ਨੂੰ ਨਾਲ ਗਿਆ ਮੇਰੇ ਇਹ ਕਾਹਨੇ ਘੋਸਦਾ ਵੀ ਵੈਰੀ ਗਰੰਟੀ ਇਹਨਾਂ ਪੈਸੇ ਖਾਦੇ ਕਰੋੜਾਂ ਦਾ ਲੱਗ ਜਾ ਕਪਲਾ ਕੀਤਾ ਉਹ ਨਾ ਨਾ ਕੇਵਲ ਜੀਸੇ ਜਿਹੜੇ ਜਿਹੜੇ ਕੁੜੀ ਲੱਗੀ ਕੋਈ ਚੀਜ਼ ਲੱਗ ਮੇਰਾ ਭਰਾ ਹੈ ਕੀ ਕੀ ਕਾਰਨ ਲੱਗ ਕੋਈ ਕਹਿ ਨਹੀਂ ਸਕਦਾ ਰਾਜ ਦੇ ਸਮੇ 8:00 ਵਜੇ ਨਾਲ ਆਉਂਦੇ ਸੇਵਾ ਕਰਦੇ ਵੱਡੇ ਤੋਂ ਇੱਧਰ ਨੂੰ ਆਏ ਤੇ ਗੋਡੀ ਚਲਾਤੀ ਰਸਤੇ ਮੋੜ ਦੇ ਉੱਤੇ ਹਾਂਜੀ ਕੋਈ ਲਾਕਡਾਊਨ ਨਹੀਂ ਕਿਸੇ ਗੱਲ ਦੀ ਨਹੀਂ ਉਹ ਹੀ